ਨਹੀਂ ਤੁਸੀਂ ਕਹਿੰਦੇ ਹੋ ਹੁਣੇ ਸਾਡਾ ਉਹ ਯਾਰ ਮੇਰੀ ਗੱਲ ਮੈਨੂੰ ਕਿਉਂ ਖਿੱਚੀ ਜਾਣਾ ਮੈਂ
ਵੀਰੇ ਤੁਸੀਂ ਬੰਦਾ ਕਾਹਤੋਂ ਖੜਾਇਆ ਹੋਇਆ ਇਹ
ਮੈਂ ਮੈਨੂੰ ਗੱਲ ਦੱਸ ਮੇਰੀ ਗੱਡੀ ਕਿਹਨੇ ਰੋਕੀ ਗੱਡੀ ਕਿਹਨੇ ਰੋਕੀ
ਮੈਨੂੰ ਕਿਉਂ ਖਿੱਚੀ ਜਾਣਾ ਯਾਰ
ਵੀਰੇ ਫੋਨ ਤੁਸੀਂ ਲਾਇਆ ਮੀਡੀਆ ਨੂੰ ਫੋਨ ਤੁਸੀਂ ਲਾਇਆ
ਇੱਕ ਮਿੰਟ ਇੱਕ ਮਿੰਟ ਰੋ
ਮੀਡੀਆ ਨੂੰ ਫੋਨ ਕਿਹਨੇ ਲਾਇਆ ਗਾ ਤੂੰ
ਨਹੀਂ ਤੁਸੀਂ ਲਾਸਟ ਕਾਲ ਦਿਖਾ ਦਿਓ ਤੇ ਤੁਸੀਂ ਲਾ
ਮੈਂ ਕਿਹੜੀ ਲਾਟ ਕੋਲ ਦਿਖਾਵਾਂ ਯਾਰ ਜਦੋਂ ਮੈਂ ਤੂੰ ਖਾਮਖਾ ਤੁਸੀਂ ਜਿਹੜਾ ਉਹ ਚਲਾ ਲੈਣਾ ਮੈਂ ਸਾਈਡ ਤੇ ਖੜਾ ਯਾਰ ਤੁਸੀਂ ਮੈਨੂੰ ਕਿਉਂ ਤੁਸੀਂ ਉਹਦੇ ਨਾਲ ਪੰਗਾ ਲਓ ਯਾਰ ਕਿਹੜੇ ਮੈਂ ਕਦੋਂ ਕਢਾਉਂਦਾ
ਤੁਸੀਂ ਮੀਡੀਆ ਤੁਸੀਂ ਮੀਡੀਆ ਤੁਸੀਂ ਮੀਡੀਆ ਨੂੰ ਫੋਨ ਨਹੀਂ ਲਾਇਆ ਲੈ।
ਪੁੱਛੋ ਕਿ ਕਾਲ ਡਿਟੇਲ ਕਢਾ ਉਹਨਾਂ ਦੀ
ਵੀਰੇ ਸਾਨੂੰ ਹੱਥ ਹੱਥ- ਹੱਥ ਵੀ ਸਾਨੂੰ ਤੁਸੀਂ ਕੀਤਾ
ਮੀਡੀਆ ਤੁਸੀਂ ਵੀ ਮੀਡੀਆ ਲਿਆਓ ਉਹਦੀ ਕਾਲ ਡਿਟੇਲ ਕਢਾਓ ਤੁਸੀਂ ਉਹ ਵੱਡੇ ਵੀਰ ਮੈਂ ਸੇਵਾ ਲਈ ਖੜੇ ਵੱਡੇ ਵੀਰੇ ਮੈਂ ਬਹਿਸ ਨਹੀਂ ਕਰਦਾ ਮੈਂ
ਵੀਰੇ ਬਹਿਸ ਨਾ ਕਰ ਦੱਸੋ ਤੁਸੀਂ ਗੁਰਦੁਆਰੇ ਦੀ ਸਹੁੰ ਖਾਂਦੇ ਹੋ ਗੁਰਦੁਆਰੇ ਦੀ ਸਹੁੰ ਖਾਂਦੇ ਹੋ ਜੀ ਤੁਸੀਂ ਆਪ ਹੀ ਤਾਂ ਕਿਹਾ ਸੀ ਪਹਿਲਾਂ ਇੱਥੇ ਹੱਥ ਜੋੜੀ ਖੜੇ ਆ ਜੀ ਤੁਹਾਨੂੰ ਮੈਨੂੰ ਬੁਲਾਉ ਦੀ ਬਹਾਨਾ ਲੱਭਦੇ ਹੋ ਕੋਈ ਕੇਸ ਪਾਉਣ ਦਾ ਆਹ ਹੱਥ ਜੋੜ ਕੇ ਕਹਿਣਾ ਗੁਰਦੁਆਰੇ ਦੀ ਸਹੁੰ ਖਾਓ ਗੁਰਦੁਆਰੇ ਦੀ ਸਹੁੰ ਖਾਓ ਜੀ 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 20 ਮਿੰਟ ਦਾ ਮੈਂ ਸਮਾਂ ਮੰਗਿਆ 20 ਮਿੰਟ ਕੋਈ ਬਾਲੇ ਨਹੀਂ ਹੁੰਦੇ ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ 20 ਮਿੰਟ ਦਾ ਮੈਨੂੰ ਸਮਾਂ ਲਓ ਗੱਡੀ ਵੀ ਇੱਥੇ ਖੜੀ ਆ ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ ਉਹਨਾਂ ਨਾਲ ਆਪਣਾ ਹੋ
ਤੂੰ ਮੈਨੂੰ ਧੱਕੇ ਨਾਲ ਕਿਵੇਂ ਬਣਾ ਰਿਹਾ ਤੂੰ ਮੇਰੇ ਤੇ ਕੇਸ ਪਾਉਂਗਾ ਕੇਸ ਮੈਂ ਪਵਾਉਂਗਾ ਆ ਆ ਵੀਡੀਓ ਬਣਾਈ ਆ ਸੈਸ਼ਨ ਜੱਜ ਦੇ ਲੈ ਕੇ ਚਲਾਨ ਪੇਸ਼ ਹੋਊਗਾ ਮੈਂ ਥੋੜ੍ਹਾ
ਬਾਈ ਜੀ ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ ਨਹੀਂ ਤੁਸੀਂ ਪੁੱਛ ਗਿੱਛ ਕਰ ਸਕਦੇ ਹੋ ਤੁਸੀਂ ਪੁੱਛ ਗਿੱਛ ਕਰ ਸਕਦੇ ਹੋ ਤੁਸੀਂ ਪੁੱਛ ਗਿੱਛ ਕਰ ਸਕਦੇ ਹੋ ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ।
ਜਾਣਾ ਸੈੱਟ ਉਸ ਤੋਂ ਬਾਅਦ ਦੇ ਵਿੱਚ ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਫੋਨ ਲਾਉਣ ਤੇ ਫੋਨ ਨੂੰ ਫੋਨ ਲਾ ਕੇ ਪੁੱਛਣ
ਤੇ ਰਫਤਾਰ ਰਾਏ ਅਤੇ ਪੁਲਿਸ ਵਿਚਾਲੇ ਜੰਮ ਕੇ ਹੰਗਾਮਾ ਹੋਇਆ ਹੈ। ਪੁਲਿਸ ਨੇ ਰਫਤਾਰ ਰਾਏ ਦੀ ਗੱਡੀ ਦਾ ਚਲਾਨ ਕੀਤਾ ਤਾਂ ਰਫਤਾਰ ਰਾਏ ਸੜਕ ਤੇ ਹੀ ਭੜਕ ਉੱਠਿਆ ਅਤੇ ਪੁਲਿਸ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲਾ ਦਿੱਤੇ, ਜਿਸ ਤੋਂ ਬਾਅਦ ਖੂਬ ਹੰਗਾਮਾ ਹੋਇਆ। ਮੌਕੇ ਤੇ ਪੁਲਿਸ ਨੇ ਮੀਡੀਆ ਨੂੰ ਬੁਲਾਇਆ, ਜਿਸ ਦੇ ਸਾਹਮਣੇ ਹੀ ਦੋਵੇਂ ਧਿਰਾਂ ਜੰਮ ਕੇ ਤੂੰ ਤੂੰ ਮੈਂ ਮੈਂ ਹੁੰਦੀਆਂ ਨਜ਼ਰ ਆਈਆਂ।
ਸਾਡਾ ਪੰਗਾ ਹੀ ਨਹੀਂ ਨਹੀਂ
ਵੀਰੇ ਤੁਸੀਂ ਬੰਦਾ ਕਾਹਤੋਂ ਖੜਾਇਆ ਹੋਇਆ ਇਹ
ਉਹ ਯਾਰ ਮੇਰੀ ਗੱਲ ਮੈਨੂੰ ਕਿਉਂ ਖਿੱਚੀ ਜਾਣਾ ਮੈਂ ਮੈਨੂੰ ਕਿਉਂ ਖਿੱਚੀ ਜਾਣਾ ਯਾਰ
ਮੈਂ ਮੈਨੂੰ ਗੱਲ ਦੱਸ ਮੇਰੀ ਗੱਡੀ ਕਿਹਨੇ ਰੋਕੀ ਗੱਡੀ ਕਿਹਨੇ ਰੋਕੀ
ਵੀਰੇ ਫੋਨ ਤੁਸੀਂ ਲਾਇਆ ਮੀਡੀਆ ਨੂੰ ਫੋਨ ਤੁਸੀਂ ਲਾਇਆ
ਇੱਕ ਮਿੰਟ ਇੱਕ ਮਿੰਟ ਰੋ ਇੱਕ ਮਿੰਟ ਰੋ ਜਾ ਵੀਰੇ ਤੁਹਾਡੀ ਕਾਲ ਚੈੱਕ ਕਰ ਲਓ ਤੁਹਾਨੂੰ ਮੈਂ ਫੋਨ ਲਾਇਆ
ਮੀਡੀਆ ਨੂੰ ਫੋਨ ਕਿਹਨੇ ਲਾਇਆ ਗਾ ਤੁਸੀਂ ਲਾਇਆ ਨਾ ਫਿਰ
ਤੁਸੀਂ ਆਪਦੇ ਫੋਨ ਦੀ ਕਾਲ ਦਿਖਾਓ ਨਾ ਆਪਦੇ ਫੋਨ ਦੀ ਕਾਲ ਦਿਖਾਓ
ਨਹੀਂ ਮੈਂ ਤਾਂ ਗੱਡੀ ਕਿਉਂ ਰੋਕੀ ਆ ਆ ਵਰਦੀ ਕਿਉਂ ਪਾਈ ਹੋਈ ਆ ਫਿਰ ਥੱਲੇ ਤੱਕ
ਸਿਵਲ ਚ ਆ ਗਿਆ ਮੈਂ ਮੈਂ ਸਿਵਲ ਚ
ਵੀਰੇ ਕਾਲ ਦਿਖਾ ਦਿਓ ਆਪਦੇ ਫੋਨ ਦੀ ਕਾਲ ਦਿਖਾ ਦਿਓ ਲਾਸਟ ਕਾਲ ਲਾਸਟ ਕਾਲ ਦਿਖਾ ਦਿਓ ਫੋਨ ਦੀ ਲਾਸਟ ਕਾਲ ਦਿਖਾ ਦਿਓ ਨਹੀਂ ਨਹੀਂ ਯਾਰ
ਕਿਹਨੂੰ ਲਾਈ ਆ ਵੀਰੇ ਮੈਂ ਤੁਸੀਂ ਮੈਂ ਕਿਸੇ ਨੂੰ ਕਾਲ ਨਹੀਂ ਕੀਤੀ ਮੈਂ ਦਿਖਾ ਦੂੰ ਵੀਰੇ ਮੇਰੀ ਗੱਲ ਸੁਣੋ ਮੈਂ ਹੈਗਾ ਨਹੀਂ ਜਦੋਂ ਫਿਰ ਯਾਰ ਬਾਈ ਕਾਹਤੋਂ ਤੂੰ ਐਵੇਂ ਖਾਮ ਖਾ ਕਹੀ ਜਾਂਦਾ ਯਾਰ ਬਾਈ ਯਾਰ ਮੈਂ ਕਿਹੜੀ ਲਾਟ ਕੋਲ ਦਿਖਾਵਾਂ ਯਾਰ ਜਦੋਂ ਮੈਂ ਤੂੰ ਖਾਮ ਖਾ ਤੁਸੀਂ ਜਿਹੜਾ ਉਹ ਚਲਾ ਲੈਣਾ ਮੈਂ ਸਾਈਡ ਤੇ ਖੜਾ ਯਾਰ ਤੁਸੀਂ ਮੈਨੂੰ ਕਿਉਂ ਤੁਸੀਂ ਉਹਦੇ ਨਾਲ ਪੰਗਾ ਲਓ ਯਾਰ ਕਿਹੜੇ ਮੈਂ ਕਦੋਂ ਕਢਾਉਂਦਾ
ਨਹੀਂ ਤੁਸੀਂ ਲਾਸਟ ਕਾਲ ਦਿਖਾ ਦਿਓ ਤੇ ਤੁਸੀਂ ਲਾ ਤੁਸੀਂ ਮੀਡੀਆ ਤੁਸੀਂ ਮੀਡੀਆ ਤੁਸੀਂ ਮੀਡੀਆ ਨੂੰ ਫੋਨ ਨਹੀਂ ਲਾਇਆ ਲੈ।
ਪੁੱਛੋ ਕਿ ਕਾਲ ਡਿਟੇਲ ਕਢਾ ਉਹਨਾਂ ਦੀ
ਵੀਰੇ ਸਾਨੂੰ ਹੱਥ ਹੱਥ- ਹੱਥ ਵੀ ਸਾਨੂੰ ਤੁਸੀਂ ਕੀਤਾ
ਮੀਡੀਆ ਤੁਸੀਂ ਵੀ ਮੀਡੀਆ ਲਿਆਓ ਉਹਦੀ ਕਾਲ ਡਿਟੇਲ ਕਢਾਓ ਤੁਸੀਂ ਉਹ ਵੱਡੇ ਵੀਰ ਮੈਂ ਸੇਵਾ ਲਈ ਖੜੇ ਵੱਡੇ ਵੀਰੇ ਮੈਂ ਬਹਿਸ ਨਹੀਂ ਕਰਦਾ ਮੈਂ ਨਹੀਂ ਸੱਦਾ ਯਾਰ ਨਹੀਂ ਹੈਗਾ ਯਾਰ ਐਵੇਂ ਖੱਟੀ ਜਾਂਦਾ ਹੁਣ ਕਿਹਨਾਂ ਬਣਾ ਰਹੇ ਹੋ ਤੁਸੀਂ ਯਾਰ
ਵੀਰੇ ਬਹਿਸ ਨਾ ਕਰ ਦੱਸੋ ਤੁਸੀਂ ਇਹਨਾਂ ਦੇ ਨਾਲ ਹੋ। ਅੱਛਾ ਪਹਿਲੀ ਵੀਡੀਓ ਦੇ ਵਿੱਚ ਨਾਲ ਹੀ ਖੜਾ ਕੋਈ ਗੱਲ ਨਹੀਂ
ਹੂੰ
ਠੀਕ ਆ ਇੱਥੇ ਖੜਾ ਮੈਂ ਸਾਈਡ ਤੇ ਖੜੇ ਆ ਇੰਨੇ ਖੜੇ ਆ ਵੀ ਨਾਲ
ਇੱਧਰ ਦੇਖੋ ਆ ਸਾਰਾ ਗੈਟਅਪ ਦੇਖੋ ਬੰਦੇ ਦਾ ਹੁਣ ਸ਼ਰੇਆਮ ਮੁੱਕਰ ਗਿਆ।
ਹੱਥ ਇਹਨਾਂ ਨੇ ਆਪਾਂ ਨੂੰ ਇਹ ਨਹੀਂ ਕੀਤਾ।
ਆਹ ਹੱਥ ਇਹਨੇ ਹੱਥ ਦੇ ਕੇ ਗੱਡੀ ਰੋਕੀ।
ਮੈਂ ਰੋਕਿਆ ਮੈਂ ਹੈਲੋ ਮੈਂ ਰੋਕਿਆ।
ਨਹੀਂ ਨਹੀਂ ਬਾਈ ਜੀ
ਉਹ ਬੱਸ ਕਰੋ ਜੀ ਰੱਬ ਤੋਂ
ਚਲਾਨ ਮੈਂ ਕੀਤਾ
ਤੁਸੀਂ ਸਾਈਡ ਤੇ ਖੜੇ ਸੀ।
ਡਰੋ ਮਾੜਾ ਮੋਟਾ
ਚਲਾਨ ਮੈਂ ਕੀਤਾ।
ਤੁਸੀਂ ਸਾਈਡ ਤੇ ਖੜੇ ਸੀ।
ਤੁਸੀਂ ਇੱਥੇ ਖੜੇ ਸੀਗੇ ਇੱਥੇ ਖੜੇ ਸੀ ਤੁਸੀਂ, ਠੀਕ ਆ?
ਵੀਰੇ ਝੂਠ ਨਾ ਬੋਲੋ।
ਮੈਂ ਰੋਕਿਆ
ਤੁਸੀਂ ਨਾ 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 ਝੂਠ ਨਾ ਬੋਲੋ ਰੱਬ ਤੋਂ ਡਰੋ ਤੁਸੀਂ
ਸੌ ਖਾ ਲੋਗੇ ਗੁਰਦੁਆਰੇ ਚੀਜ਼ ਦੀ?
ਮੈਂ ਰੋਕਿਆ ਮੈਂ
ਗੁਰਦੁਆਰੇ ਸੌ ਖਾ ਲਓ ਨਹੀਂ
ਗੁਰਦਾਰ ਦੀ ਸਹੁੰ ਖਾਓਗੇ
ਸੌ ਖਾਂਦਾ ਮੈਂ
ਨਹੀਂ ਬਈ ਉਹ ਬੰਦੇ ਨੇ ਹੱਥ ਕੀਤਾ।
ਗੁਰਦਾਰ ਦੀ ਸਹੁੰ ਖਾਓ ਵੀ ਉਹ ਬੰਦਾ ਨੇ ਹੱਥ ਨਹੀਂ ਦਿੱਤਾ।
ਮੈਂ ਨਹੀਂ ਉਹਨੇ ਨਹੀਂ ਦਿੱਤਾ ਹੱਥ, ਮੈਂ ਰੋਕਿਆ।
ਨਾ।
ਨਹੀਂ, ਗੁਰਦਾਰ ਦੀ ਸਹੁੰ ਖਾਓ ਇੱਥੇ।
ਨਹੀਂ ਨਹੀਂ ਯਾਰ, ਆਹ ਤਾਂ ਗੱਲ ਗਲਤ ਆ, ਆਹ ਗੱਲ ਗਲਤ ਆ।
ਉਹ ਨਕਲੀ ਪੁਲਿਸ ਵਾਲਾ ਬਾਈ, ਉਹ ਨਕਲੀ ਪੁਲਿਸ ਵਾਲਾ ਨਾਲ ਖੜ ਕੇ ਇਹਨਾਂ ਦਾ ਡਿਊਟੀ ਕਰ ਰਿਹਾ ਹੈਗਾ ਉਹ ਮੀਡੀਆ ਆਪ ਹੀ ਫਸ ਕੇ ਆਪ ਹੀ ਫਸ ਕੇ ਹੁਣ ਉਹ ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ ਹੁਣ ਦੇਖੋ।
ਕੋਈ ਡਿਊਟੀ ਨਹੀਂ ਕਰ ਰਿਹਾ ਹੈਲੋ ਕੋਈ ਡਿਊਟੀ ਨਹੀਂ ਕਰ ਰਿਹਾ ਕੋਈ ਡਿਊਟੀ ਨਹੀਂ ਕਰ ਰਿਹਾ ਮੇਰੇ ਨਾਲ ਕੋਈ ਨਹੀਂ ਮੈਂ ਕੱਲਾ ਹਾਂ ਸਵੇਰ ਦਾ
ਹਾਂਜੀ ਖਾਕੀ ਪੈਂਟ ਪਾਈ ਸੀ ਤੇ ਉਹੀ ਕਾਲੇ ਬੂਟ ਪਾਏ ਸੀ, ਖਾਕੀ ਪੱਗ ਬੰਨੀ ਸੀ, ਇਹਨਾਂ ਦੇ ਨਾਲ ਡਿਊਟੀ ਕਰਾ ਰਿਹਾ ਸੀ ਤੇ ਹੁਣ ਭੱਜ ਗਿਆ ਉਹ ਆ ਹੁਣ ਇਹਨਾਂ ਤੋਂ ਹੁਣ ਗੁਰਦਾਰ ਦੀ ਸਹੁੰ ਖਾਓ ਖਾਓ ਜੀ ਹੁਣ ਗੁਰਦਾਰ ਦੀ ਸਹੁੰ।
ਐ ਤਾਂ ਐ ਤਾਂ ਇੱਥੇ ਹੋਰ 10 ਵਜੇ ਇੱਥੇ ਖੜੇ ਹੋਣਗੇ ਭੱਜ ਗਿਆ ਮੈਂ ਜਾਣਦਾ ਹੀ ਨਹੀਂ ਉਹਨੂੰ ਮੈਂ ਸਹੁੰ ਖਾਂਦਾ, ਮੇਰੇ ਨਾਲ ਨਹੀਂ ਹੈਗਾ ਯਾਰ ਕਮਾਲ ਆ।
ਗੁਰਦਾਰ ਦੀ ਸਹੁੰ ਖਾਂਦੇ ਹੋ ਗੁਰਦਾਰ ਦੀ ਸਹੁੰ ਖਾਂਦੇ ਹੋ ਤੁਸੀਂ ਗੁਰਦਾਰ ਦੀ ਸਹੁੰ ਖਾਂਦੇ ਹੋ।
ਯਾਰ ਮੈਂ ਤੂੰ ਮੈਨੂੰ ਤੈਨੂੰ ਧੱਕੇ ਨਾਲ ਬੁਲਾਉਣਾ ਤੂੰ ਮੈਨੂੰ ਧੱਕੇ ਨਾਲ ਕਿਵੇਂ ਮਨਾ ਰਿਹਾ?
ਗੁਰਦਾਰ ਦੀ ਸਹੁੰ ਖਾਂਦੇ ਹੋ ਜੀ ਤੁਸੀਂ ਆਪ ਹੀ ਤਾਂ ਕਿਹਾ ਸੀ ਪਹਿਲਾਂ।
ਤੂੰ ਹੈਲੋ ਤੂੰ ਮੇਰੇ ਤੇ ਬੋਲ
ਇੱਥੇ ਹੱਥ ਜੋੜੀ ਖੜੇ ਆ ਜੀ, ਕੱਲ ਨੂੰ ਮੈਨੂੰ ਬੁਲਾਉਣ ਦੀ ਬਹਾਨਾ ਲੱਭਦੇ ਹੋ ਕੋਈ ਕੇਸ ਪਾਉਣ ਦਾ ਆਹ ਹੱਥ ਜੋੜ ਕੇ ਕਹਿਣਾ ਗੁਰਦਾਰ ਦੀ ਸਹੁੰ ਖਾਓ।
ਕੇਸ ਪਾਉਂਗਾ ਮੈਂ ਕੇਸ ਮੈਂ ਪਵਾਉਂਗਾ ਆ ਆ ਵੀਡੀਓ ਬਣਾਈ ਆ ਸੈਸ਼ਨ ਜੱਜ ਦੇ ਲੈ ਕੇ ਚਲਾਨ ਪੇਸ਼ ਹੋਊਗਾ ਮੈਂ ਸਹੁੰ ਨਹੀਂ ਖਾਂਦਾ ਸਹੁੰ ਖਾ ਸਹੁੰ ਖਾ
ਗੁਰਦਾਰ ਦੀ ਸਹੁੰ ਖਾਓ ਜੀ ਗੁਰਦਾਰ ਦੀ ਸਹੁੰ ਖਾਓ ਜੀ ਗੁਰਦਾਰੇ ਦੀ ਸਹੁੰ ਖਾਓ ਜੀ ਗੁਰਦਾਰ ਦੀ ਸਹੁੰ ਖਾਓ ਜੀ। ਆ ਲਓ, ਮੈਂ ਗੁਰਦਾਰ ਦੀ ਸਹੁੰ ਖਾ ਕੇ ਕਹਿਣਾ ਉਹ ਨਕਲੀ ਪੁਲਿਸ ਵਾਲਾ ਨਾਲ ਖੜਾ ਸੀ। ਖਾਨ ਖਾਨ।
ਮੇਰੇ ਨਾਲ ਹੀ ਹੈ ਨਹੀਂ, ਮੈਂ ਜਾਣਦਾ ਨਹੀਂ ਬੰਦਾ ਮੈਂ।
ਗੁਰਦਾਰ ਦੀ ਸਹੁੰ ਖਾਓ ਜੀ।
ਬਾਈ ਜੀ, ਸਵੇਰ ਦਾ ਮੈਂ ਕੱਲਾ ਡਿਊਟੀ ਤੇ ਆ ਹੁਣ ਤਾਂ ਮੈਂ ਵੀ ਕੱਲੇ ਕੱਲੇ ਡਿਊਟੀ ਕਰੀਏ ਨਾ ਸਾਡੇ ਮੇਰੇ ਨਾਲ ਮੁਲਾਜ਼ਮ ਛੁੱਟੀ ਦਾ ਮੇਰੇ ਨਾਲ ਨਹੀਂ ਹੈਗਾ ਹਾਂ ਉਹ ਮੇਰੇ ਨਾਲ ਨਹੀਂ ਹੈਗਾ
ਗੁਰਦਾਰ ਦੀ ਸਹੁੰ ਖਾਓ ਜੀ ਗੁਰਦਾਰ ਦੀ ਸਹੁੰ ਖਾਓ ਜੀ। ਗੁਰ ਛੁੱਟੀ ਦੇ ਮੁਲਾਜ਼ਮ ਉਹ ਤੁਹਾਡੇ ਨਾਲ ਹੈ ਨਹੀਂ ਸੀ ਆ ਸਰੇਆਮ ਇੱਥੇ ਮੁ- ਮੁੱਕਰ ਗਏ ਜੀ। ਆਪ ਹੀ ਮੀਡੀਆ ਬੁਲਾਇਆ ਇਹਨਾਂ ਨੇ। ਕੱਲ ਨੂੰ ਵੱਡੇ ਅਫਸਰ ਕਹਿਣ ਵੀ ਰਫਤਾਰ ਨੇ ਆਪ ਵੀਡੀਓ ਬਣਾਈ ਆ। ਸਾਰਾ ਮੀਡੀਆ ਜਿਹੜਾ ਉਹ ਇਹਨਾਂ ਨੇ ਆਪ ਬੁਲਾਇਆ ਤੇ ਆਪ ਹੀ ਫਸ ਗਏ ਆਪਦੇ ਜਾਲ 'ਚ ਹੀ ਫਸ
ਆ ਨਾ ਇਹਨਾਂ ਦਾ ਹੈਲੋ ਚਲਾਨ ਹੋ ਗਿਆ ਹੁਣ ਘੱਟੋ ਘੱਟ 20000 ਦਾ, ਤੇ ਤਾਂ ਇਹਨਾਂ ਦੇ ਖੁਜਲੀ ਉੱਠ ਰਹੀ ਆ ਵੀ ਮੈਂ ਕਿਸੇ ਤਰੀਕੇ ਨਾਲ ਤੇ ਇਲਜ਼ਾਮ ਲਾਈਏ ਆਹ ਚਲਾਨ ਇਹਨਾਂ ਦਾ
ਹੈਲੋ।
ਚਲਾਨ ਭਾਵੇਂ 10000 ਦਾ ਹੋ ਕਰ ਲਓ ਜੀ ਪਰ ਲੋਕਾਂ ਸਾਹਮਣੇ ਸਾਰਾ ਪਤਾ ਲੱਗ ਗਿਆ ਭਾਈ
ਉਹ ਭਾਜੀ ਇੱਧਰ ਰੌਲਾ ਪਿਆ ਪਿਆ ਯਾਰ ਆ ਜਾਓ ਇੱਧਰ ਪ- ਦੇਖੋ ਰਾਈ ਇੱਧਰ ਪੂਰਾ ਜਾਮ ਲੱਗ ਗਿਆ ਸ਼ਹਿਰ 'ਚ।
ਕੋਈ ਡਾਕੂਮੈਂਟ
ਹਜੇ ਮੈਂ ਨੰਬਰ ਪਲੇਟ ਵੀ ਲੈ
ਆਹ ਰੇ ਯੈਸ
ਆਹ ਆਹ ਚਲਾਨ
ਕੇ ਆਉਣੀ ਆ
ਬੈਂਕ ਵਾਲੇ ਕੋਲ ਇੱਧਰ ਅੱਗੇ ਨੂੰ ਆ ਜਾਓ ਬਸ
ਕੀਤਾ ਇਹਨਾਂ ਨੇ
ਹਜੇ ਮੈਂ
ਦਫ਼ਤਰ ਉਹ
20000 ਦਾ ਚਲਾਨ
ਨੰਬਰ ਪਲੇਟ ਵੀ ਲੈ ਕੇ ਆਉਂ
ਤੋਂ ਕਚਹਿਰੀਆਂ ਲੰਘਿਆ।
ਨਹੀਂ, ਮੇਰੇ ਨਾਲ ਨਹੀਂ ਹੈਗਾ ਨਾ
ਮੇਨ ਫਿਰੋਜ਼ਪੁਰ ਰੋਡ ਤੇ ਹੀ ਆ ਤੁਸੀਂ ਬਸ ਕਚਹਿਰੀਆਂ ਤੋਂ ਇੱਧਰ ਨੂੰ ਆ ਜਾਓ ਮੁੱਲਾਪੁਰ ਵਾਲੇ ਰੋਡ ਵੱਲ ਨੂੰ ਪੁਲ ਨਾ ਚੜਿਓ, ਥੱਲੇ ਥੱਲੇ ਦੀ ਆਇਓ, ਜਲਦੀ ਆ ਜਾਓ।
ਤੇ ਵੱਡੇ ਅਫਸਰਾਂ ਦੇ ਅੱਗੇ ਬੇਨਤੀ ਆ ਜੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਨਕਲੀ ਮੁਲਾਜ਼ਮ ਨਾਲ ਖੜਾ ਕੇ ਇਹ ਡਿਊਟੀ ਕਰਦੇ ਆ। ਹੁਣ ਦੱਸੋ ਆਮ ਉਹ ਵੀਡੀਓ ਦੇ ਵਿੱਚ ਕੈਦ ਆ ਜੀ।
ਚਲੋ ਤੁਸੀਂ ਫੌਜ ਕਰ ਦਿਓ ਯਾਰ ਮੈਨੂੰ ਤੁਸੀਂ ਉੱਥੋਂ ਉੱਥੋਂ ਜਾ ਕੇ ਹਲੋ ਉੱਥੋਂ ਜਾ ਕੇ ਕਿਸੇ ਦੀ ਬਣਾ ਲਓਗੇ, ਮੈਨੂੰ ਕੀ ਪਤਾ ਕੌਣ ਆ ਉਹ ਕੋਈ ਨਹੀਂ ਫਿਰ ਵੀਡੀਓ ਵੀਡੀਓ ਵਿੱਚ ਆ 200 ਬੰਦਾ ਹੋਰ ਵੀ ਖੜਾ।
ਸਾਬਤ ਕੀ ਕਰਨਾ ਜਿੰਨੇ ਮੀਡੀਆ ਵਾਲੇ ਆਏ ਆ ਜਿੰਨੇ ਬੰਦੇ ਉਦੋਂ ਖੜੇ ਸੀ, ਪੁੱਛ ਲਓ ਇਹਨਾਂ ਨੂੰ। ਉਹ ਪਹਿਲੀ ਵੀਡੀਓ 'ਚ ਵੀ ਹੈਗਾ ਬੰਦਾ ਜਿੰਨੇ ਬੰਦੇ ਖੜੇ ਆ ਸਾਰੇ ਗਵਾਹ ਨੇ ਨਹੀਂ, ਸਾਰੇ ਗਵਾਹ ਨੇ ਜੀ, ਸਾਰਿਆਂ ਨੂੰ ਪਤਾ ਉਹ ਬੰਦਾ ਕੌਣ ਸੀ ਕੌਣ ਨਹੀਂ। ਹਾਂਜੀ ਹਾਂਜੀ ਵੀਡੀਓ ਹੈਗੀ ਆਪਣੇ ਕੋਲ
ਚਲ ਠੀਕ ਆ ਫਿਰ ਜਾਓ ਤੁਸੀਂ ਕਾਰਵਾਈ ਕਰਾਓ ਜਾਓ ਜਾਓ
ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਵੀਡੀਓ ਦੇਖ ਕੇ ਅਫਸਰ ਕਾਰਵਾਈ ਕਰਦੇ ਆ ਠੀਕ ਆ ਨਹੀਂ ਕਰਦੇ ਨਾ ਸਹੀ।
ਕਰ ਦਾਂਗੇ ਕਰ ਦਾਂਗੇ ਉਹ ਜੋ।
ਬਾਕੀ ਆ ਆਮ ਜਨਤਾ ਨੂੰ ਪਤਾ ਲੱਗ ਗਿਆ।
ਇਸ ਦੌਰਾਨ ਰਫ਼ਤਾਰ ਰਾਏ ਨੇ ਇਲਜ਼ਾਮ ਲਾਇਆ ਕਿ ਉਹ ਗੱਡੀ ਦੀਆਂ ਨੰਬਰ ਪਲੇਟਾਂ ਲਗਵਾਉਣ ਜਾ ਰਿਹਾ ਸੀ, ਪਰ ਪੁਲਿਸ ਨੇ ਉਸ ਨੂੰ ਨੰਬਰ ਪਲੇਟਾਂ ਲਗਵਾਉਣ ਦਾ ਸਮਾਂ ਨਹੀਂ ਦਿੱਤਾ ਅਤੇ ਉਸ ਦਾ ਚਲਾਨ ਕਰ ਦਿੱਤਾ। ਜਦਕਿ ਪੁਲਿਸ ਦਾ ਕਹਿਣਾ ਹੈ ਕਿ ਰਫ਼ਤਾਰ ਰਾਏ ਹਰ ਰੋਜ਼ ਹੀ ਬਿਨਾਂ ਨੰਬਰ ਪਲੇਟ ਦੇ ਘੁੰਮਦਾ ਹੈ। ਇਸ ਦੌਰਾਨ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਰਫ਼ਤਾਰ ਰਾਏ ਦੀ ਗੱਡੀ ਤੇ ਕਾਲੀਆਂ ਜਾਲੀਆਂ ਵੀ ਲਗਾਈਆਂ ਹੋਈਆਂ ਸੀ।
20 ਮਿੰਟ ਦਾ ਮੈਂ ਸਮਾਂ ਮੰਗਿਆ, 20 ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ, 20 ਮਿੰਟ ਦਾ ਮੈਨੂੰ ਸਮਾਂ ਦਿਓ।
ਇੱਥੇ ਹੀ ਖੜੇ ਆ।
ਗੱਡੀ ਵੀ ਇੱਥੇ ਖੜੀ ਆ ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਊਂ ਨੰਬਰ ਪਲੇਟ ਲਵਾਉਣ।
ਬਾਈ ਜੀ ਮੈਂ ਤਾਂ ਨੰਬਰ ਪਲੇਟ ਲਾਈ ਆ। ਕੋਈ ਗੱਲ ਨਹੀਂ
ਜੇ 20 ਮਿੰਟ ਦਾ ਸਮਾਂ ਦਿੱਤਾ, 20 ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ 12 ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਹੀ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ ਜਦੋਂ ਪਿੱਛੇ
ਤੁਹਾਨੂੰ ਅੱਗੇ ਥ੍ਰੈਟ ਵੀ ਥ੍ਰੈਟ ਵੀ ਆਏ ਸੀ ਅੱਗੇ ਅੱਛਾ ਜੇ ਇਹਨਾਂ ਨੂੰ ਥ੍ਰੈਟ ਆਉਂਦੇ ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ ਕੌਣ ਜ਼ਿੰਮੇਵਾਰ
ਇਹ
ਭਾਜੀ ਕੀ ਕੰਮ ਕਰਦੇ ਹੋ ਤੁਸੀਂ
ਹੈ ਨਹੀਂ ਉਹ ਅਫਸਰਾਂ ਨੂੰ ਦੱਸਦੇ ਉਹਨਾਂ ਨੇ ਦੱਸਿਆ
ਅਫਸਰਾਂ ਦੇ ਪੇਸ਼ ਹੋ ਕੇ ਦੱਸਣ ਮੈਂ ਤਾਂ ਹੁਣ ਕਿਹੜਾ ਕੰਮ
ਦੇਖੋ ਵੀਰੇ ਦੱਸਿਆ
ਵੀ ਹੈ
ਮੇਰਾ ਮੇ- ਇੱਕ ਮਿੰਟ ਯਾਰ
ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ। ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਣਾ ਸਿਸਟਮ ਉਸ ਤੋਂ ਬਾਅਦ ਦੇ ਵਿੱਚ ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ ਡੀਐਸਪੀ
ਬਾਈ ਜੀ ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ? ਨਹੀਂ ਤੁਸੀਂ ਪੁੱਛ ਗਿੱਛ ਕਰ ਸਕਦੇ ਹੋ
ਅਫਸਰ ਜੋ ਕਹਿਣਗੇ
ਸਾਹਿਬ ਐਸਐਸਪੀ ਸਾਹਿਬ ਨੂੰ ਫੋਨ ਲਾਉਣ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ।
ਅਫਸਰ ਕਹਿਣਗੇ ਮੈਂ ਛੱਡ ਦੂੰਗਾ
ਤੇ ਫੋਨ ਨੂੰ ਫੋਨ ਲਾ ਕੇ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ।
ਬਾਈ ਜੀ ਮੈਂ ਨਹੀਂ ਛੱਡ
ਪੁੱਛਣ ਵੀ ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ ਵਾਰਦਾਤ ਨਹੀਂ ਹੋਈ ਜਿਹੜਾ ਜਿਹੜੀ ਮਰਜ਼ੀ ਕਾਰਵਾਈ ਕਰ ਲੈਣ
ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ ਨੇ
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ ਮੈਨੂੰ 20 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਬ ਵੀ ਨੰਬਰ ਪਲੇਟ ਬਣੀ ਹੋਈ ਆ 20 ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਆ ਕੇ
ਤੇ ਇਹ ਕਹਿੰਦੇ ਨੇ
ਸਮਾਂ ਨਹੀਂ ਦਿੱਤਾ ਮੈਨੂੰ ਤੇ ਇੱਕ ਗੱਲ ਹੋਰ ਸੁਣੋ ਜੇ ਸੱਚੇ ਆ ਇਹਨਾਂ ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ ਠੀਕ ਆ ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ।
ਭਾਜੀ ਇਹ ਖਾ ਲਵੇ ਜਿਹਦੀ ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਖਾਣੀ ਪਊ ਮੈਂ ਉਹਨੂੰ ਰੋਕਿਆ ਨਹੀਂ ਮੈਂ ਦੇਖਿਆ ਹੀ ਨਹੀਂ।
ਮੈਂ ਕਿਹਾ ਸਾਜੀ ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ।
ਸਾਡਾ ਬੰਦਾ ਨਹੀਂ ਹੈਗਾ
ਕਹਿੰਦੇ ਨਹੀਂ ਨਹੀਂ, ਜਾਣ ਦਿਓ ਆਪਣਾ ਬੰਦਾ ਆਹ ਖੜੇ ਆ। ਸਾਰਾ ਮੀਡੀਆ ਇੱਥੇ ਗਵਾਹ ਗਾ ਸਾਰੇ ਬੰਦੇ ਗਵਾਹ ਗਾ।
ਕਿਹਨੇ ਕਿਹਾ ਆਪਣਾ ਬੰਦਾ ਉਹ ਹੈਲੋ
ਭਾਜੀ ਭਾਜੀ
ਬੰਦੇ ਸਾਰੇ ਗਵਾਹ।
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲ- ਲਵਾਉਣ ਜਾਣਾਗਾ, ਉਹਨੂੰ 20 ਮਿੰਟ ਦਾ ਸਮਾਂ ਤੇ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ, ਤੁਸੀਂ ਤਾਂ ਚਲਾਨ ਵੀ ਕੱਟਦਾ ਮੈਂ ਤਾਂ 20 ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ ਦਿਖਾਓ ਚਲਾਨ ਤਾਂ ਮੈਂ ਕਰਨਾ ਹੀ ਆ ਫਿਰ ਮੈਂ ਤਾਂ ਕਰਨਾ ਹੀ ਆ ਇਹ ਅੱਜ ਦਾ ਥੋੜੀ ਟਾਈਮ ਹੈ
ਉਹ ਦੇਖੋ ਤੇ ਮੈਂ 20 ਮਿੰਟ ਦਾ ਸਮਾਂ ਮੰਗਿਆ ਸੀ 20 ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ ਗਾ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ ਵੀ ਜਾਲੀਆਂ ਨਹੀਂ ਲਾਉਣੀਆਂ।
ਭਾਜੀ ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ ਹੋ ਤੁਸੀਂ? ਕੀ ਨਾਮ ਕੀ ਹੈ ਤੁਹਾਡਾ ਕੀ ਕੰਮ ਕਰਦੇ ਹੋ
ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ? ਨਾ ਚਲਾਨ ਵੀ ਕੱਟਤਾ ਜਿਵੇਂ ਤੁਹਾਡਾ
ਜੇ ਹੀ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ ਤਾਂ ਅਫਸਰ ਜ਼ਿੰਮੇਵਾਰ ਹੋਣਗੇ ਜੀ।
ਕਰ ਲੈ ਅਲੱਗ ਕਰ ਲੈ ਵਿੱਚ ਨਾ ਬੋਲ
ਆਹ ਅਫਸਰ ਜ਼ਿੰਮੇਵਾਰ ਹੋਣਗੇ। ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ। ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, 20 ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ ਰਫਤਾਰ ਹੈ, ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ ਮੈਨੂੰ ਦੇਖ ਕੇ, ਫੋਨ ਲਾ ਕੇ ਸੱਦ ਲਿਆ ਮੀਡੀਆ, ਉਹ ਮੀਡੀਆ। ਉਹ ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ ਸੋਸ਼ਲ ਮੀਡੀਆ ਤੇ ਗੱਲ ਲੈ ਕੇ ਜਾਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਜੇ ਤਾਂ ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ ਮੇਰਾ ਕਾਹਦਾ ਜਲੂਸ ਹੈ?
ਫਿਰ ਤੁਸੀਂ ਡਰ ਕਿਉਂ ਰਹੇ ਹੋ?
ਕੌਣ ਡਰਦੇ ਆ?
ਤੁਸੀਂ ਜਾਲੀਆਂ ਦਾ ਚਲਾ ਬਾਈ
ਮੈਂ
ਡਰ ਕਿਉਂ ਰਹੇ ਹੋ
ਜੀ
ਚਲਾਨ ਕੀਤਾ, ਕੌਣ ਡਰਦਾ?
ਫਿਰ
ਬਾਈ ਜੀ, ਤੁਸੀਂ ਜਾਲੀਆਂ ਦਾ
ਉਹ ਮੈਂ ਕਿਉਂ ਡਰਾਂ
ਤੁਸੀਂ ਚਲਾਨ ਦੇ ਦਿਓ ਮੈਨੂੰ
ਚਲਾਨ ਕੀਤਾ
ਯਾਰ ਮੈਂ ਤੇਰੇ ਤੋਂ ਕਿਉਂ ਡਰਾਂ?
20 ਮਿੰਟ ਦਾ ਸਮਾਂ ਦੇ ਦਿਓ ਫਿਰ 20 ਮਿੰਟ ਦਾ ਸਮਾਂ ਤਾਂ ਦਿਓ ਤੇ ਇੱਥੇ ਹੀ ਸਰ ਖੜੇ ਆ ਆਪਾਂ ਉਹ ਨੰਬਰ ਪਲੇਟ ਲੈ ਕੇ ਆਉਣੀ ਆ ਤੇ
ਨਹੀਂ ਨਹੀਂ ਬਾਈ ਜੀ। ਬਾਈ ਜੀ, ਤੁਸੀਂ
ਮੈਂ ਨਹੀਂ ਡਰਦਾ ਮੈਂ ਤੇਰੇ ਤੋਂ ਨੀ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ ਹਾਂ ਉਹ ਤੋਂ ਡਰ ਹਾਂ ਉਹ ਉਹ ਤੋਂ ਡਰਦਾ।
ਸਰ ਨੂੰ ਦਿਖਾਉਣੀ ਆ ਪ੍ਰਮਾਤਮਾ ਤੋਂ ਡਰੋ ਜੀ ਮੈਥੋਂ ਨਾ ਡਰੋ ਪ੍ਰਮਾਤਮਾ ਤੋਂ ਡਰੋ
ਬਾਈ ਜੀ, ਤੁਸੀਂ ਜ- ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗਾ ਕਿ ਨਹੀਂ।
ਉਹ ਮੈਂ ਪੁੱਛ ਲੂੰਗਾ ਬਾਅਦ ਚ ਕੋਈ
ਤੁਸੀਂ ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਚ ਪੁੱਛੋ ਨਾ ਸਾਰਾ ਕੁਝ
ਕਿਉਂ ਕਾਹਦੇ ਲਈ ਮੈਂ-
ਵੀਡੀਓ ਚੱਲਦੀ ਤੇ ਫੋਨ ਲਾ ਲਓ
ਨਹੀਂ, ਸਾਰੇ ਸਾਹਮਣੇ ਜੱਗ ਜਾਹਿਰ ਹੋਊਗਾ ਜੀ।
ਮੈਂ- ਮੈਨੂੰ ਕਿਹਾ
ਸਾਰੇ ਸਾਹਮਣੇ ਫੋਨ ਲਾ ਲਓ ਡੀਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ
ਸਾਰੇ ਸਾਹਮਣੇ ਜੱਗ ਜਾਹਿਰ ਹੋਣਾ ਚਾਹੀਦਾ ਚੱਲਦੀ ਵੀਡੀਓ ਚ ਹੁਣੇ
ਜੱਗ ਯਾਰ ਮੈਂ ਕਰਦਾ ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਰਾਵਾਂ ਨੇ ਆ ਦੇ।
ਬਾਈ ਜੀ, ਧਰਾਵਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ
ਧਮਕੀ ਕਿਉਂ ਦਿੰਦੇ ਹੋ ਜੀ
ਧਮਕੀ ਨਹੀਂ ਦੇ
ਫੋਨ ਤਾਂ ਲਾ
ਧਮਕੀ ਕਿਉਂ ਦਿੰਦੇ ਹੋ ਵੀ
ਰਿਹਾ
ਲਓ
ਐਂ ਕਰਦਾ ਉਹ ਕਰਦਾ
ਆਪਣਾ ਨਾਮ ਬੋਲੋ ਜਰਾ, ਕੀ ਹੈ ਤੁਹਾਡਾ
ਤੁਸੀਂ ਫੋਨ ਲਾਓ ਨਾ ਉਹਨਾਂ ਨੂੰ।
ਆ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਉਂਗਾ, ਐਂ ਕਰੂੰਗਾ? ਆਹ ਦੇਖ ਲਓ ਜੀ, ਆ ਹੁਣ ਵੀਡੀਓ ਦੇ ਵਿੱਚ ਕਹਿ ਲਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ ਜਿਹੜੀ ਘਰ ਲੱਗ।
ਤਾਂ ਦੱਸ ਦਈਏ ਕਿ ਪੁਲਿਸ ਇੰਨੀ ਦਿਨੀ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਖੂਬ ਐਕਟਿਵ ਨਜ਼ਰ ਆ ਰਹੀ ਹੈ। ਆਏ ਦਿਨ ਲੋਕਾਂ ਦੇ ਮੋਟੇ ਚਲਾਨ ਕੱਟੇ ਜਾ ਰਹੇ ਨੇ, ਜਿਸ ਕਾਰਨ ਲੋਕ ਕਈ ਵਾਰ ਪੁਲਿਸ ਨਾਲ ਭਿੜਦੇ ਵੀ ਨਜ਼ਰ ਆਏ ਨੇ। ਅਜਿਹੇ ਵਿੱਚ ਰਫ਼ਤਾਰ ਰਾਏ ਅਤੇ ਪੁਲਿਸ ਵਿਚਾਲੇ ਵੀ ਹੁਣ ਜੰਮ ਕੇ ਤੂੰ ਤੂੰ ਮੈਂ ਮੈਂ ਹੋਈ ਹੈ। ਹਾਲਾਂਕਿ ਇਸ ਦੌਰਾਨ ਦੋਵੇਂ ਧਿਰਾਂ ਮੀਡੀਆ ਦੇ ਸਾਹਮਣੇ ਵੀ ਭਿੜਦੀਆਂ ਨਜ਼ਰ ਆਈਆਂ। Bureau report, Central Punjab TV.